ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਨਿੱਕੀ ਜਿਹੀ ਸਮਝ
ਮੁੱਦੇ ਤੇ ਮੈਂ ਸੋਚਿਆ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂ। ਮੈਂ ਪਿਛਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਕੁਝ ਰਿਟਨ ਦੇ ਵਿੱਚ ਕੰਪਲੇਂਟਾਂ ਦਿੱਤੀਆਂ ਰਿਗਾਰਡਿੰਗ ਸਾਡੇ Faridkot ਦੀ ਰੀੜ੍ਹ ਦੇ ਹੱਡੀ ਦੇ ਰਿਗਾਰਡਿੰਗ, ਜੋ ਕਿ ਸਾਡਾ ਮੈਡੀਕਲ ਹਸਪੀਟਲ ਹੈ। ਕਿਸੇ ਵੀ ਬੰਦੇ ਦੇ ਲਈ ਸਭ ਤੋਂ ਪਹਿਲੀ ਸੁਵਿਧਾ ਸਰਕਾਰਾਂ ਵੱਲੋਂ ਦਿੱਤੀ ਜਾ ਰਹੀ ਜੋ ਹੈ, ਉਹ ਗਵਰਨਮੈਂਟ ਦੀ ਹਸਪੀਟਲ ਦੀ ਸੁਵਿਧਾ ਹੈ। ਪਰਮਾਤਮਾ ਨਾ ਕਰੇ, ਰਾਤ ਬਰਾਤੇ ਚੌਵੀ ਘੰਟੇ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਹੈ ਤੇ ਬੰਦਾ ਹਮੇਸ਼ਾ ਐਮਰਜੈਂਸੀ ਵੱਲ, ਸਰਕਾਰੀ ਹਸਪੀਟਲ ਵੱਲ ਪਹਿਲਾਂ ਭੱਜਦਾ। ਉਹਦੇ ਵਿੱਚ ਮੈਨੂੰ ਲੱਗਿਆ ਵੀ ਕੁਛ ਊਣਤਾਈਆਂ ਜੋ ਮੈਨੂੰ ਸੀਐਮ ਸਾਹਿਬ ਦੇ ਧਿਆਨ 'ਚ ਲੈ ਕੇ ਆਉਣੀਆਂ ਚਾਹੀਦੀਆਂ ਸੀ, ਉਹ ਮੈਂ ਕੁਛ ਲੈ ਕੇ ਆਂਦੀਆਂ। ਜਿਵੇਂ ਕਿ ਸਭ ਤੋਂ ਪਹਿਲਾਂ ਮੈਡੀਕਲ ਸਾਡੇ ਹਸਪੀਟਲ ਦੇ ਵਿੱਚ ਜੋ ਹਾਇਰਿੰਗਸ ਹੋ ਰਹੀਆਂ, ਜੋ ਭਰਤੀ ਹੋ ਰਹੀ ਹੈ, ਉਸ ਦਾ ਕੋਈ ਸੁਰ ਹਿਸਾਬ ਨਹੀਂ ਹੈ। ਆਪਦੇ ਚਹੇਤਿਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਜੌਬਾਂ ਦਿੱਤੀਆਂ ਜਾ ਰਹੀਆਂ। ਜਿਹੜੇ ਪੜ੍ਹੇ ਲਿਖੇ ਬੱਚੇ ਹੈ, ਜਿਨ੍ਹਾਂ ਬੱਚਿਆਂ ਦੀ ਐਲੀਜੀਬਿਲਿਟੀ ਬਣਦੀ ਆ, ਉਹਨਾਂ ਦੀ ਐਪਲੀਕੇਸ਼ਨ ਤੱਕ ਨਹੀਂ ਲਿੱਤੀ ਜਾਂਦੀ। ਉਹਦੇ ਲਈ ਮੈਂ ਸੀਐਮ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਕਮੇਟੀ ਬਣਾ ਕੇ ਪ੍ਰੋਪਰਲੀ ਇਸ ਗੱਲ ਦਾ ਹੱਲ ਕਰਨ ਦਾ ਵਾਅਦਾ ਕੀਤਾ। ਨਾਲ ਹੀ ਮੈਂ ਉਹਨਾਂ ਨੂੰ ਕੰਪਲੇਂਟ ਕੀਤੀ ਵੀ ਸਰ, ਜਿਹੜਾ ਮੈਡੀਕਲ ਦੇ ਵਿੱਚ ਕਰੋੜਾਂ ਰੁਪਇਆਂ ਦਾ ਟੈਂਡਰਾਂ ਦਾ ਕੰਮ ਚੱਲ ਰਿਹਾ ਹੈ, ਉਹ ਟੈਂਡਰਾਂ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਸਮਝ ਆ ਰਿਹਾ ਸਰ। Faridkot ਦੇ ਤਾਂ ਛੱਡੋ, ਪੰਜਾਬ ਤੋਂ ਬਾਹਰੋਂ ਦੇ ਲੋਕ ਉਹ ਟੈਂਡਰ ਦੇ ਵਿੱਚ ਹਿੱਸਾ ਲੈ ਰਹੇ ਹੈ। ਟੈਂਡਰ ਕਿਦੋਂ ਫਲੋਟ ਹੁੰਦਾ ਹੈ, ਕਿਹੜੀ ਕੰਪਨੀ ਨੂੰ ਦਿੱਤਾ ਜਾਂਦਾ ਹੈ, ਕਿਹੜੀ ਚੀਜ਼ ਕਿੰਨੇ ਰੁਪਏ ਦੀ ਆਉਣੀ ਚਾਹੀਦੀ ਹੈ। ਜੇ ਉਹ ਚੀਜ਼ ਸੌ ਰੁਪਏ ਦੀ ਹੈ ਤੇ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਵੀ ਕਿੰਨੇ ਗੁਣਾ ਹੋ ਕੇ ਖਰੀਦੀ ਜਾ ਰਹੀ ਹੈ। ਮੈਂ ਇਸ ਚੀਜ਼ ਵਾਸਤੇ ਸੀਐਮ ਸਾਹਿਬ ਨੂੰ ਮੰਗ ਕੀਤੀ ਵੀ ਸਰ, ਇਸ ਦੀ ਇੱਕ ਜਾਂਚ ਕਮੇਟੀ ਬਿਠਾਓ। ਮੈਂ ਧੰਨਵਾਦੀ ਹਾਂ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਸ ਦੇ ਲਈ ਵੀ ਇੱਕ ਜਾਂਚ ਕਮੇਟੀ ਬਿਠਾਈ। ਨਾਲ ਜੋ ਰੋਜ਼ਾਨਾ ਦੇ ਵਿੱਚ ਜਿਸ ਤਰੀਕੇ ਜਿਵੇਂ ਆਪਾਂ ਜਾਂਦੇ ਹਾਂ ਹਸਪੀਟਲ ਦੇ ਵਿੱਚ, ਪਰਮਾਤਮਾ ਨਾ ਕਰੇ ਕਿਸੇ ਨੂੰ ਵੀ ਲੋੜ ਵੀ ਪਵੇ, ਗਰੀਬ ਬੰਦੇ ਦੇ ਲਈ ਮੋਟਰਸਾਈਕਲ ਦੀ ਪਰਚੀ ਦੇਣਾ ਵੀ ਕਈ ਵਾਰੀ ਔਖਾ ਹੋ ਜਾਂਦਾ ਹੈ। ਉਹਦੇ ਵਿੱਚ ਤੁਸੀਂ ਹੁਣ ਪਿਛਲੇ ਦਿਨਾਂ 'ਚ ਦੇਖਿਆ ਹੋਊਗਾ ਜੋ ਨਜਾਇਜ਼ ਕਬਜ਼ਾ, ਨਜਾਇਜ਼ ਰੱਸੇ ਜਿਹੜੇ ਕਿ ਇਹਨਾਂ ਲੋਕਾਂ ਨੇ ਲਗਾਏ ਹੋਏ ਸੀ, ਉਹ ਹਟਾ ਦਿੱਤੇ ਗਏ। ਆਉਣ ਵਾਲੇ ਸਮੇਂ ਆਓ ਸਭ ਰਲ ਮੇਰਾ ਸਾਥ ਦਿਆ ਜੇ ਦੋਸਤੋ। ਚੰਗੀ ਆਪਾਂ ਜੇ ਸਾਰੇ ਜਣੇ ਇਕੱਠੇ ਹੋ ਕੇ ਚੰਗੀਆਂ ਗੱਲਾਂ ਦੇ ਲਈ ਸਰਕਾਰ ਤੋਂ ਮੰਗ ਕਰਾਂਗੇ ਤੇ ਸੀਐਮ ਸਾਹਿਬ ਦਾ ਵਾਅਦਾ ਹੈ ਵੀ ਹਰ ਇੱਕ ਉਹ ਚੀਜ਼ ਜੋ ਕਿ ਨਾਰਮਲ ਤੇ ਚੰਗੇ ਬੰਦੇ ਵਾਸਤੇ ਲੋੜ ਆ, ਉਹ ਮੈਂ ਦੇਣਦਾਰ ਹਾਂ।
ਤੇ ਇਹ ਮੈਂ ਸੀਐਮ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਰੀਆਂ ਮੇਰੀਆਂ ਕੰਪਲੇਂਟਾਂ ਨੂੰ ਮਾਰਕ ਕਰਕੇ ਇੱਕ ਕਮੇਟੀ ਬਿਠਾਈ, ਤਾਂ ਜੋ ਇਹ ਆਪਣੇ Faridkot ਦੇ ਵਿੱਚ ਜੋ ਧਾਂਦਲੀ ਚੱਲਦੀ ਸੀ, ਜੋ ਸਿਸਟਮ ਚੱਲ ਰਿਹਾ ਸੀ, ਉਸ ਨੂੰ ਨੱਥ ਪਾਈ ਜਾ ਸਕੇ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦੀ ਹਾਂ, ਮੇਰੇ ਵੱਡੇ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਮੈਂ ਧੰਨਵਾਦੀ ਹਾਂ, ਜਿਹੜੇ ਕਿ ਮੈਨੂੰ ਇੱਕ ਨਿੱਕੀ ਇਨਫੋਰਮੇਸ਼ਨ ਤੋਂ ਲੈ ਕੇ, ਮੇਰੇ ਸਾਥ ਤੋਂ ਲੈ ਕੇ ਮੇਰੇ ਨਾਲ ਖੜੇ ਹਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ ਇੱਕ ਚੰਗੇ ਭਵਿੱਖ ਦੀ ਆਸ ਕਰਦੇ ਹੋਏ ਇਹਨਾਂ ਕੰਪਲੇਂਟਾਂ ਦਾ ਮੈਂ ਪਰਮਾਤਮਾ ਨੂੰ ਬੇਨਤੀ ਕਰਾਂਗਾ ਵੀ ਸੀਐਮ ਸਾਹਿਬ ਨੂੰ ਬਲ ਬਖਸ਼ਣ ਤੇ ਸਾਨੂੰ ਬਲ ਬਖਸ਼ਣ, ਤਾਂ ਕਿ ਇਹਨਾਂ ਕੰਪਲੇਂਟਾਂ ਦਾ ਨਿਬੇੜਾ ਹੋ ਸਕੇ ਤੇ ਨਾਰਮਲ ਬੰਦੇ ਦਾ ਹੱਕ ਅਤੇ ਅਧਿਕਾਰ ਉਸ ਨੂੰ ਮਿਲ ਸਕੇ।